ਕਿ ਵਲੋਆ ਪਰਿਵਾਰ ਤਿੰਨ MP ਪੰਜਾਬ ਦਾ ਰਿਕਾਰਡ ਹੈ। ਬਾਬਾ ਜੋਗਿੰਦਰ ਸਿੰਘ ਨੇ ਇਹ ਬਣਾ ਕੇ ਦਿੱਤੇ।
ਹਾਂਜੀ।
ਤੇ ਜਿਹੜੀ ਹਿਸਟਰੀ ਹੈ, ਤਵਾਰੀਖ ਹੈ, ਇਹ ਬਣਾਈ ਹੈ। ਰਾਜਨੀਤੀ, ਲੜਾਈ, ਧਾਰਮਿਕ, ਆਰਥਿਕ ਹਿਸਟਰੀ ਬਣੀ ਹੈ। ਆਪਾਂ ਨੂੰ ਹਿਸਟਰੀ ਪੜ੍ਹਨੀ ਚਾਹੀਦੀ ਹੈ। ਆਪਾਂ ਅਣਜਾਣ ਹੈ, ਆਪਾਂ ਤਾਂ ਭੰਡੀ ਪ੍ਰਚਾਰ ਤੇ ਲੱਗੇ ਆ, ਇੱਕ ਦੂਜੇ ਨੂੰ ਭੰਡੀ ਜਾਣਾ। ਕਿੰਨੀ ਮਰਜ਼ੀ ਕੋਈ ਕੁਰਬਾਨੀ ਕਰ ਲਈ, ਆਖਣਾ ਆਖਣਾ ਉਹ ਕੁਰਬਾਨੀ ਦਾ ਕੋਈ ਹਿਸਾਬ ਹੀ ਨਹੀਂ।
ਹਾਂਜੀ। ਜੀ।
ਉਹ ਚਲਿਆ ਗਿਆ, ਹੋਰ ਆ ਗਿਆ, ਨਵਾਂ ਆ ਗਿਆ।
ਹਾਂਜੀ।
ਸੋ ਮੇਰੀ ਬੇਨਤੀ ਹੈ ਕਿ ਇਕੱਠੇ ਹੋਵੋ।
ਜੀ।
ਬਾਬਾ ਜੋਗਿੰਦਰ ਸਿੰਘ ਦੀ ਵੇਲੇ ਕੋਈ ਪਾਰਲੀਮੈਂਟ ਬੋਰਡ ਨਹੀਂ ਸੀ। ਮੈਨੂੰ ਕਹਿੰਦੇ ਹਰਚਰਨ ਸਿਆਂ ਜਲੰਧਰ, ਗੁਰਦੀਪ ਸਿੰਘ ਬਠਿੰਡਾ ਤੇ ਇੱਕ ਮਾਨ ਦੀ ਭੈਣ ਦਲਜੀਤ ਕੌਰ ਤੇਰੇ ਬਹਿਮਪੁਰਾ।
ਹਾਂ। ਜੀ। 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 ਹਾਂਜੀ।
ਮੈਨੂੰ ਕਹਿੰਦੇ ਪਿੰਡ ਲਿਆ,
ਜੀ।
ਲਿਖ ਬਿਮਲ ਕੌਰ ਖਾਲਸਾ,
ਹਾਂਜੀ।
ਲਿਖ ਮਲੋਆ,
ਜੀ।
ਲਿਖ ਰਾਜਦੀਪ ਸਿੰਘ,
ਹੂੰ।
ਲਿਖ ਫਲਾਣਾ ਬਿਮਲ ਲੁਧਿਆਣੇ ਵਾਲੀ।
ਹੂੰ ਬੁਲਾਰਾ।
ਸਾਰੀਆਂ ਸੀਟਾਂ,
ਹਾਂਜੀ।
ਹੂੰ।
ਸਾਰੀਆਂ ਸੀਟਾਂ MP ਜਿੱਤ ਗਏ।
ਹਾਂਜੀ।
ਹਾਂਜੀ।
ਸਾਰੇ ਨੂੰ ਦੇਤਾ ਤੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ।
ਠੀਕ ਹੈ।
ਹਾਂਜੀ, ਹਾਂਜੀ।
ਵੋਟ ਹੀ ਨਹੀਂ ਪਾਈ ਕਿਸੇ ਨੇ।
ਜੀ।
ਇਹ ਏਕਤਾ ਤੇ ਭਗਤੀ ਤੇ ਸ਼ਕਤੀ ਤੇ ਇਮਾਨਦਾਰੀ ਹੈ।
ਹਾਂਜੀ।
ਅੱਜ ਲੋੜ ਹੈ।
ਜੀ।
ਜੇ ਆਪਾਂ ਸਾਰੇ ਐ ਕਰੀ ਜਾਵਾਂਗੇ, ਕੁੱਟ ਖਾਈ ਜਾਵਾਂਗੇ।
ਹਾਂਜੀ।
ਮੇਰੀ ਜ਼ਿੰਦਗੀ ਦੇ ਵਿੱਚ ਮੈਂ ਲੜਾਈ ਵੀ ਲੜੀ, ਪੈਂਹਠ ਦੀ ਲੜੀ, ਇਕੱਤਰ ਦੀ ਲੜੀ।
ਜੀ। ਹਾਂਜੀ।
ਜਨਰਲ ਨਿਆਜ਼ੀ ਤੇ ਜਗਜੀਤ ਸਿੰਘ ਅਰੋੜਾ।
ਜੀ। ਹਾਂਜੀ।
ਜਨਰਲ ਨਿਆਜ਼ੀ ਨੇ ਤਿਰਾਨਵੇਂ ਹਜ਼ਾਰ ਫੌਜ ਸਰੈਂਡਰ ਕੀਤੀ।
ਜੀ।
ਜਗਜੀਤ ਸਿੰਘ ਰੋੜੇ ਨੇ ਪਿਸਟਲ ਲਿਆ।
ਹਾਂਜੀ।
ਕਾਰਨ ਕੀ ਸੀ? ਏਕਤਾ ਤੇ ਫੁੱਟ ਤੇ ਬੰਗਲਾਦੇਸ਼ ਬਣ ਗਿਆ।
ਸੋ ਇਸ ਕਰਕੇ ਮੈਂ ਤਾਂ ਇਹ ਦੇਖਿਆ ਵੀ ਬੋਟੀ ਖਾਈ ਜਾਂਦੇ ਆ,
ਹਾਂਜੀ।
ਫਾਇਦਾ ਕੋਈ ਹੋ ਨਹੀਂ ਰਿਹਾ। ਜਦੋਂ ਵੀ ਮੈਨੂੰ ਮਿਲਦੇ ਆ, ਮੈਂ ਸਾਰਾ ਕਹਿਣਾ ਕੋਈ ਇਕੱਠੇ, ਜੇ ਉਹ ਅਕਾਲੀ ਦਲ ਵਾਲੇ ਸੂਤ ਨਹੀਂ ਆਉਂਦੇ, ਇਕੱਠੇ ਹੋ ਜਾਓ, ਦੂਜੇ ਇਕੱਠੇ ਹੋ ਜਾਓ ਸਾਰੇ ਇਕੱਠੇ ਹੋ ਜਾਓ।
ਹਾਂਜੀ। ਜੀ।
ਤੇ ਅਕਾਲੀ ਦਲ ਵਿੱਚ ਇੱਕ ਬੰਦੇ ਦੀ ਲੋੜ ਤਾਂ ਨਹੀਂ, ਪਤਾ ਨਹੀਂ ਕਿੰਨਿਆਂ ਦੀ ਲੋੜ ਹੈ।
ਹਾਂਜੀ। ਹਾਂ।
ਸੋ ਦੂਜੀ ਗੱਲ ਮੈਂ ਇਹਨੂੰ ਕਹਿਣਾ ਕਿ ਸੁਖਬੀਰ ਬਾਦਲ ਨੇ ਸੰਤ ਭਿੰਡਰਾਂ ਵਾਲਿਆਂ ਦਾ ਨਾਂ ਤੇ ਸਟੇਡੀਅਮ ਪਿੰਡ ਬਣਾਇਆ,
ਹਾਂਜੀ।
ਜਦੋਂ ਕਿ ਉਹ ਬਰਖਲਾਫ ਸੀ, ਪਰ ਬਣਾ ਗਿਆ।
ਹਾਂਜੀ।
ਮੈਂ ਬੇਨਤੀ ਕਰਦਾ ਕਿ ਬਾਬਾ ਜੋਗਿੰਦਰ ਸਿੰਘ ਦੀ ਯਾਦ ਵਿੱਚ ਕੋਈ ਇੱਥੇ ਪਿੰਡ ਵਿੱਚ ਕੋਈ ਯਾਦ ਬਣਾ ਕੇ ਜਾਵੇ ਕਿ ਉਹ MP ਆ, ਤੇ ਉੱਥੇ ਕੋਈ ਉਹ ਬਣਿਆ ਤੇ ਪੰਚਾਇਤ ਨੂੰ ਉਹ ਕੋਈ ਦੇ ਦੇ ਤੇ ਬਣਾ ਦਿਓ, ਕੋਈ ਵੱਡੀ ਗੱਲ ਨਹੀਂ, ਇਹ ਛੋਟੀ ਗੱਲ ਹੀ ਆ।
ਬਣਾਵਾਂਗੇ ਜੀ, ਬਣਾ ਦਾਂਗੇ, ਹੁਕਮ ਹੋ ਗਿਆ ਜੀ ਤੁਹਾਡਾ। ਜ਼ਰੂਰ। ਕੋਈ ਨਹੀਂ, ਬਣਾ ਦਾਂਗੇ ਜ਼ਰੂਰ ਬਾਪੂ ਜੀ, ਜ਼ਰੂਰ ਜ਼ਰੂਰ ਜ਼ਰੂਰ।
ਸੋ ਮੈਂ ਤਾਂ ਬੇਨਤੀ ਬਸ ਇਹ ਕਰਦਾ, ਆ ਮੁੰਡੇ ਦਾ ਕਦੋਂ ਪਾਊਗਾ ਉਹ?
ਹਾਂਜੀ,
ਦੇਖੋ ਜੀ ਹੁਣ।
ਆ ਜਾਊਗਾ ਬਾਪੂ ਜੀ, ਹੁਣ ਤਾਂ ਪੰਜ ਚਾਰ ਛੇ ਸੱਤ ਮਹੀਨੇ ਪੰਜਾਬ ਤਾਂ ਆ ਜਾਊਗਾ ਜੀ। ਲਓ, ਤੁਸੀਂ ਲਾਓ ਨਾ ਪਹਿਲਾਂ।
ਨਾ ਦੋਦੇ ਦੋਨਾਂ ਦੀ।
ਬੋਲੇ ਸੋਨਿਆ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਨੂੰ ਮੈਂ ਤਾਂ ਬਾਰਾਂ ਵਜੇ ਦਾ ਤਿਆਰ ਹੋਇਆ ਬੈਠਾ, ਮੈਂ ਸੇਵਾ ਰਿਹਾ, ਹੁਣ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ, ਠੀਕ ਹੈ। ਹਾਂਜੀ।
ਇਹ ਡੂਡਾ ਮੁੰਡਾ ਫੈਡਰੇਸ਼ਨ ਦਾ, ਇਹ ਵੀ ਚੰਗੀ ਸੇਵਾ ਸਾਰੇ ਕਰੀ ਜਾਂਦੇ ਆ।
ਜੀ।
ਸੋ ਮੈਂ ਇਹ ਬੀਬੀ ਤੁਹਾਡੀ
ਹਾਂਜੀ, ਸਿੰਘਣੀ ਆ ਜੀ।
ਇਹ ਹਾਂ, ਆ ਜਾਓ ਤੁਸੀਂ ਵੀ ਇੱਥੇ ਆ ਕੇ ਲੱਗ ਕੇ।
ਹਾਂਜੀ ਹਾਂਜੀ।
ਬੀਬੀ।